ਕਰਾਂ ਭਾਜੀ, ਕੀ ਨਾਮ ਤੁਹਾਡਾ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ, ਅ, ਤੁਹਾਡੇ ਬੇਟੇ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਏ ਨੂੰ ਔਰ ਕਿਸ ਤਰ੍ਹਾਂ ਉਹਦੀ ਹਾਦਸੇ 'ਚ ਮੌਤ ਹੋਈ?
ਦੇਖੋ ਜੀ, ਉਹਨੂੰ ਗਏ ਨੂੰ ਦੋ ਹਜ਼ਾਰ ਉੱਨੀ ਦਾ ਗਿਆ ਸੀਗਾ ਜੀ ਅਤੇ ਬਾਈ ਸਾਲ ਉਹਦੀ ਉਮਰ ਹੋ ਗਈ ਅਤੇ
ਪੰਜ ਸਾਲ
ਹਾਂ
ਪੰਜ ਸਾਲ ਕੰਪਲੀਟ ਹੋ।
ਛੇ ਛੇਵਾਂ ਸਾਲ ਲੱਗਾ ਸੀ ਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨਾਲ ਇਸ ਤਰ੍ਹਾਂ ਹਾਦਸਾ ਵਾਪਰਿਆ?
ਸਾਨੂੰ ਰਾਤ ਗਿਆਰਾਂ ਵਜੇ ਪਤਾ ਲੱਗਾ ਜੀ।
ਕੀ ਕਾਰਨ ਕੀ ਸੀਗਾ, ਕਿਸ ਤਰ੍ਹਾਂ ਹੋਈ ਮੌਤ?
ਇਹ ਦੇਖੋ ਜੀ, ਰੈਸਟੋਰੈਂਟ 'ਚੋਂ ਕੰਮ ਤੋਂ ਆਏ ਸੀਗੇ, ਇੱਕ ਮੁੰਡਾ ਹੋਰ ਸੀ ਨਾਲ ਅਤੇ ਨਹਾਉਣ ਗਏ ਸੀਗੇ ਅਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਅਤੇ ਉਹ ਫੋਨ ਕਰਨ ਲੱਗ ਪਿਆ, ਇਹਨੇ ਪਾਣੀ 'ਚ ਛਾਲ ਮਾਰਤੀ, ਪਾਣੀ ਡੂੰਘਾ ਸੀਗਾ ਅਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ, ਪਰ ਉਹਦੇ ਕੋਲ ਨਿਕਲਿਆ ਨਹੀਂ ਅਤੇ ਫਿਰ ਮਤਲਬ ਉਹਨਾਂ ਪੁਲਿਸ ਵਾਲੇ ਬੁਲਾਏ, ਪੁਲਿਸ ਵਾਲੇ ਬੁਲਾ ਕੇ ਅਤੇ ਫਿਰ ਮਤਲਬ ਪੁਲਿਸ ਵਾਲਿਆਂ ਨੇ ਕੱਢਿਆ।
ਤੁਹਾਨੂੰ ਰਾਤ ਪਤਾ ਲੱਗਾ ਫਿਰ ਤੁਹਾਨੂੰ?
ਹਾਂਜੀ, ਰਾਤ ਪਤਾ ਲੱਗਾ।
ਲਾਸਟ ਕਦੋਂ ਗੱਲਬਾਤ ਹੋਈ ਬੇਟੇ ਨਾਲ?
ਲਾਸਟ ਦੀ ਪਰਸੋਂ ਹੀ ਰਾਤ ਨੂੰ ਗਿਆਰਾਂ ਵਜੇ, ਗਿਆਰਾਂ ਵਜੇ ਡੇਲੀ ਫੋਨ ਆਉਂਦਾ ਸੀ ਰਾਤ ਨੂੰ।
ਕੀ ਕਹਿੰਦਾ ਸੀ?
ਮਤਲਬ ਠੀਕ ਠਾਕ ਕੰਮ 'ਤੇ ਜਾਂਦਾ, ਠੀਕ ਠਾਕ, ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਰੈਸਟੋਰੈਂਟ 'ਚ ਕੰਮ ਜਾਂਦਾ ਸੀ।
ਇਕਲੌਤਾ ਬੇਟਾ ਸੀ?
ਹਾਂਜੀ।
ਇਕਲੌਤਾ ਬੇਟਾ ਸੀ ਤੁਹਾਡਾ?
ਹਾਂਜੀ, ਲੋਕਾਂ
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਪੰਜਾਬ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ, ਮਤਲਬ ਸਾਡੀ ਡੈੱਡ ਬੋਡੀ ਸਾਨੂੰ ਮਿਲ ਜਾਣੀ ਚਾਹੀਦੀ ਹੈ।
ਜੀ, ਅਹ, ਤੁਹਾਡਾ ਬੇਟੇ ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ?
ਪਰਸੋਂ ਹੋਈ, ਕਹਿੰਦਾ ਮੰਮੀ ਮੈਂ ਰੈਸਟੋਰੈਂਟ 'ਚ ਲੱਗ ਗਿਆ, ਮੈਂ ਕੱਲ੍ਹ ਨੂੰ ਫੋਨ ਕਰੂੰਗਾ, ਹੁਣ ਮੈਂ ਬਿਜੀ ਹਾਂ। ਕੱਲ੍ਹ ਨਹੀਂ ਮੇਰੇ ਨਾਲ ਗੱਲ ਹੋਈ, ਪਰਸੋਂ ਹੋਈ ਸਾਢੇ ਗਿਆਰਾਂ ਵਜੇ ਗੱਲ।
ਹੂੰ।
ਉਹ ਤੋਂ ਬਾਅਦ ਕੱਲ੍ਹ ਨਹੀਂ ਫੋਨ ਆਇਆ, ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ, ਮਤਲਬ ਆਹ ਕੋਈ ਕੇਸ ਹੋ ਗਿਆ ਇਹਦਾ। ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈੱਡ ਬੋਡੀ ਇੱਥੇ ਲਿਆ ਦਿਓ, ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ, ਉਹ ਮੇਰਾ ਪੁੱਤ ਨਹੀਂ ਲੱਭਣਾ।
ਭੈਣ ਜੀ, ਇਕਲੌਤਾ ਬੇਟਾ ਸੀ ਤੁਹਾਡਾ?
ਹਾਂਜੀ, ਇਕਲੌਤਾ ਬੇਟਾ ਹੀ ਮੇਰਾ।
ਕਿੰਨੀ
ਕਿੰਨੇ ਸਾਲ ਤੋਂ ਇਹ ਬਾਹਰ ਰਹਿ ਰਹੇ?
ਬਾਹਰ ਨੂੰ ਹੋ ਗਏ ਚਾਰ ਪੰਜ ਪੰਜ ਸਾਲ ਹੋ ਗਏ ਗਏ ਨੂੰ।
ਬੇਟੇ ਦੀ ਕਿੰਨੀ ਉਮਰ ਸੀ?
ਤੇਈ ਸਾਲ ਉਮਰ ਸੀ ਬੇਟੇ ਦੀ, ਬਾਈ ਸਾਲ।
ਤੇ ਤੁਸੀਂ ਅਮ, ਉਹਦਾ ਵਿਆਹ ਦਾ ਕੁਝ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ ਅੰਤ?
ਨਹੀਂ, ਹਜੇ ਤਾਂ ਕਰਦੇ ਸੀ, ਉੱਥੇ ਲੱਗੇ ਸੀ ਕੰਮ, ਹਜੇ ਨਹੀਂ ਆਏ, ਹਜੇ ਤਾਂ ਆਉਣੇ ਸੀ ਕੰਮ ਤੋਂ। ਦੋ ਤਿੰਨ ਸਾਲ ਕਹਿੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ। ਮੇਰਾ ਪੁੱਤ ਪਤਾ ਨਹੀਂ ਕਦੋਂ ਆਉਣਾ।
ਮਨਪ੍ਰੀਤ ਤੁਹਾਡਾ ਬ੍ਰਦਰ ਸੀ?
ਹਾਂਜੀ, ਮੇਰਾ ਬ੍ਰਦਰ ਸੀਗਾ, ਹਾਂਜੀ।
ਵੱਡਾ ਬ੍ਰਦਰ? ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ?
ਕੱਲ੍ਹ ਰਾਤ ਪਤਾ ਲੱਗਾ ਸਾਨੂੰ ਗਿਆਰਾਂ ਵਜੇ।
ਕਿਸ ਤਰ੍ਹਾਂ ਪਤਾ ਲੱਗਾ?
ਉਹ ਜਿਹੜੇ ਗਰੰਟੀ ਵਾਲੇ ਸੀਗੇ, ਉਹਨਾਂ ਨੇ ਰੱਖਿਆ ਸੀ ਉਹਨੂੰ, ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ।
ਤੇ ਤੁਹਾਡਾ ਭੈਣ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ?
ਵਧੀਆ ਸੀਗਾ, ਮਤਲਬ ਬਹੁਤ ਪਿਆਰ ਕਰਦੇ ਸੀ ਇੱਕ ਦੂਸਰੇ ਨੂੰ ਅਸੀਂ, ਫੋਨ 'ਤੇ ਗੱਲਬਾਤ ਹੁੰਦੀ ਸੀਗੀ।
ਫੋਨ 'ਤੇ ਗੱਲਬਾਤ ਹੁੰਦੀ ਰਹਿੰਦੀ ਸੀ? ਕੀ ਕਹਿੰਦੇ ਸੀਗੇ ਤੁਹਾਡੇ ਨਾਲ ਫੋਨ 'ਤੇ ਗੱਲ?
ਕੁਛ ਨਹੀਂ, ਠੀਕ ਠਾਕ ਹੀ ਕਹਿੰਦੇ, ਹੋਰ ਕੋਈ ਫਾਲਤੂ ਗੱਲ ਨਹੀਂ ਕਰਦੇ ਮੈਨੂੰ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਕਿ ਉਹਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਇੱਥੇ ਲਿਆਈ ਜਾਵੇ, ਅਸੀਂ ਉਹਦਾ ਮੂੰਹ ਦੇਖੀਏ ਲਾਸਟ ਵਾਰ ਅਤੇ ਅੰਤਿਮ ਸੰਸਕਾਰ ਇੱਥੇ ਕੀਤਾ ਜਾਵੇ ਉਹਦਾ।
ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਹੋ ਗਈ। ਤਿੰਨ ਘਟਨਾਵਾਂ ਇਹ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਹੋ ਗਈਆਂ, ਦੋ ਅਮਰੀਕਾ ਦੇ ਵਿੱਚ ਸੀ, ਇੱਕ ਫਰਾਂਸ ਵਿੱਚ। ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਟਲ ਸ਼ਹਿਰ ਦੇ ਵਿੱਚ ਇਹ ਕਾਕੇ ਦੀ ਮਤਲਬ ਡੈਥ ਹੋ ਗਈ ਆ।
ਤੇ ਬਹੁਤ ਮੰਦਭਾਗੀ ਮਤਲਬ ਖਬਰ ਮਿਲੀ ਆ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਗੱਲ ਕਰੀਏ?
ਪਰਿਵਾਰ ਦੀ ਮਿਲੀ ਜੁਲੀ ਇੱਕ ਹਾਲਤ ਹੈਗੀ ਆ, ਪਰ ਚਲੋ ਅ, ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਹੈਗੇ ਆ, ਆਰਮੀ ਚੋਂ ਰਿਟਾਇਰ ਆ ਅਤੇ ਚਲੋ ਠੀਕ ਠਾਕ ਸੀ।
ਜੀ।
ਚਲੋ ਥੋੜ੍ਹੀ ਬਹੁਤੀ ਉਹਨੇ ਵੀ ਕਾਕੇ ਨੇ ਵੀ ਬਾਹਰ ਕਮਾਈ ਕੀਤੀ ਹੋਊਗੀ ਥੋੜ੍ਹਾ ਬਹੁਤਾ, ਪਰ ਹੁਣ ਇਸ ਵੇਲੇ ਮ, ਚਲੋ ਉਹਨਾਂ ਦੇ ਅਸੀਂ ਪ- ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਅ, ਸ- ਕੇਂਦਰ ਸਰਕਾਰ ਸਰਕਾਰ ਕੋਲੋਂ ਵੀ ਉਹਨਾਂ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ, ਕਿਉਂਕਿ ਪ- ਪਰਿਵਾਰ ਆ, ਉਹਦੀ ਅੰਤਮ ਕਿਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣ ਆਪਣੇ ਹੱਥੀਂ, ਅਤੇ ਮਤਲਬ ਇਹੋ ਹੀ ਹੁਣ ਤਾਂ।